ਇਹ ਜੰਗ ਜ਼ਮੀਨ ਦੀ ਛਿੜੀ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪ੍ਰਣ ਕੀਤਾ ਕਿ ਅਸੀਂ ਡਟ ਕੇ ਕਿਸਾਨ ਵੀਰਾਂ ਦਾ ਸਾਥ ਦੇਣਾ, ਜਿਨ੍ਹਾਂ ਤੋਂ ਇਹ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ ਨੇ। ਇਹ ਜ਼ਮੀਨ ਦੀ ਜੰਗ ਹੈ। ਜੇ ਸਾਡੇ ਤੋਂ ਸਾਡੀ ਧਰਤੀ ਉਹ ਖੁੱਸ ਗਈ, ਪਿੱਛੇ ਰਹਿ ਕੀ ਗਿਆ? ਸਾਡੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ, ਸਮੁੱਚੇ ਪੰਜਾਬ ਦਿਆਂ ਨੂੰ, ਕਿ ਤੁਸੀਂ ਡਟ ਕੇ ਇਸ ਲੜਾਈ 'ਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਵੀ ਦਿਓ। ਅਸੀਂ ਤਕੜੇ ਹੋ ਕੇ ਜਿੱਥੇ ਇਹਨਾਂ ਵਿਰੋਧੀਆਂ ਨੂੰ, ਇਹ ਸਰਕਾਰ ਵਾਲਿਆਂ ਨੂੰ ਮੈਂ ਕਹੂੰਗਾ ਕਿ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ, ਕਿ ਇਹਨਾਂ ਨੂੰ ਇਹ ਫੈਸਲੇ ਵਾਪਸ ਲੈਣੇ ਪੈਣ। ਅਸੀਂ ਦੇਖਿਆ ਕਿ ਪਿਛਲੇ ਸਾਢੇ ਤਿੰਨ ਸਾਲ ਤੋਂ ਫੈਸਲੇ ਲੈਂਦੇ ਆ, ਫਿਰ ਵਾਪਸ ਕਰਦੇ ਆ, ਫੈਸਲੇ ਲੈਂਦੇ ਆ, ਫਿਰ ਵਾਪਸ ਕਰਦੇ ਆ। ਮੈਂ ਇਹ ਵਾਅਦਾ ਵੀ ਕਰਦਾ, ਜੇ ਤੁਸੀਂ ਇਸੇ ਤਰ੍ਹਾਂ ਤਕੜੇ ਰਹੇ, ਇਹ ਫੈਸਲਾ ਵੀ ਇਹਨਾਂ ਨੂੰ ਵਾਪਸ ਲੈਣਾ ਪੈਣਾ। ਇੱਕ ਬੇਨਤੀ ਹੋਰ ਕਰਦਾ ਕਿ ਇਕੱਲੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਫਰਜ਼ ਨਹੀਂ ਬਣਦਾ, ਸਾਡਾ ਇੱਕ ਇੱਕ ਵਰਕਰ ਦਾ ਫਰਜ਼ ਬਣਦਾ। ਸਾਡੇ ਨਗਰਾਂ ਤੋਂ, ਸ਼ਹਿਰਾਂ ਤੋਂ ਪਹੁੰਚੇ ਇੱਕ ਇੱਕ ਵਰਕਰ ਦਾ ਫਰਜ਼ ਹੈ ਕਿ ਅਸੀਂ ਆਪਣੇ ਪ੍ਰਧਾਨ ਦਾ ਸਾਥ ਦਈਏ, ਡਟ ਕੇ ਉਹਨਾਂ ਦੀ ਪਿੱਠ ਤੇ ਖੜੀਏ, ਉਹ ਤਕੜੇ ਹੋ ਕੇ ਲੜਾਈ ਲੜਨ ਪੰਜਾਬ ਦੀ ਹਰ ਉਹ ਲੜਾਈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਪਾਰਟੀ ਆ, ਸ਼ਹੀਦਾਂ ਦੀ ਜਥੇਬੰਦੀ ਆ। ਭਾਵੇਂ ਕਿਸਾਨਾਂ ਦਾ ਮੋਰਚਾ ਹੋਵੇ, ਭਾਵੇਂ ਧਰਮ ਯੁੱਧ ਮੋਰਚਾ ਹੋਵੇ, ਭਾਵੇਂ ਐਮਰਜੈਂਸੀ ਵੇਲੇ ਦਾ ਮੋਰਚਾ ਹੋਵੇ, ਹਰ ਇੱਕ ਲੜਾਈ ਪੰਜਾਬੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੇ ਤਕੜੇ ਹੋ ਕੇ ਲੜੀ ਹੈ। ਅੱਜ ਵੀ ਮੌਕਾ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣ ਦਾ, ਇਸ ਲੜਾਈ 'ਚ ਇਹਨਾਂ ਦਾ ਸਾਥ ਦੇਣ ਦਾ। ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਤੁਸੀਂ ਸਾਰੇ ਤਕੜੇ ਹੋ ਕੇ ਖੜੋ ਤਾਂ ਕਿ ਆਉਣ ਵਾਲੇ ਸਮੇਂ 'ਚ ਇਹ ਲੜਾਈ ਅਸੀਂ ਜਿੱਤ ਸਕੀਏ। ਸਰਕਾਰ ਨੂੰ ਮੈਂ ਤਾਂ ਕਹੂੰਗਾ ਕਿ ਅੱਜ ਹੀ ਇਹ ਫੈਸਲਾ, ਅੱਜ ਇਹਨਾਂ ਨੇ ਸੈਸ਼ਨ ਬੁਲਾਇਆ, ਅੱਜ ਹੀ ਇਹ ਫੈਸਲਾ ਸਾਡੇ ਦਰ ਤੋਂ, ਸਾਡੇ ਪਾਰਟੀ ਵਰਕਰਾਂ ਦੇ ਡਰ ਤੋਂ ਇਹ ਵਾਪਸ ਲੈਣਾ ਪਊਗਾ, ਕਿਉਂਕਿ ਸਮੁੱਚਾ ਪੰਜਾਬ ਉਮੜ ਪਿਆ। ਅੱਜ ਅਸੀਂ ਦੇਖਿਆ ਕਿ ਜਿੱਥੋਂ ਅਸੀਂ ਆਏ ਹਾਂ, ਲੁਧਿਆਣਾ ਐਂਟਰ ਕੀਤੇ, ਉੱਥੋਂ ਤੋਂ ਲੈ ਕੇ ਹੁਣ ਤੱਕ ਜਾਮ ਲੱਗਿਆ ਹੋਇਆ, ਬਹੁਤ ਔਖੇ ਪਹੁੰਚੇ ਹਾਂ। ਵਰਕਰਾਂ 'ਚ ਪੂਰਾ ਉਤਸ਼ਾਹ ਹੈ। ਸੋ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਤਗੜੇ ਹੋ ਕੇ ਲੜਾਈ ਦਾ ਸਾਥ ਦਈਏ, ਆਉਣ ਵਾਲੀ ਲੜਾਈ ਵੀ ਜਿੱਤੀਏ, ਆਉਣ ਵਾਲੀ ਦੋ ਹਜ਼ਾਰ ਸਤਾਈ 'ਚ ਸਰਕਾਰ ਵੀ ਬਣਾਈਏ, ਤਾਂ ਕਿ ਜਿਹੜੇ ਮਸਲੇ ਨੇ ਹੱਲ ਹੋਣ, ਪੰਜਾਬ ਫਿਰ ਤਰੱਕੀ ਕਰੇ, ਪੰਜਾਬ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤਰੱਕੀ ਦੇ ਰਸਤੇ ਤੇ ਲੈ ਕੇ ਜਾਣ। ਆ ਜਿਹੜੀਆਂ ਅਸੀਂ ਤਰੱਕੀ ਦੇਖਦੇ ਹਾਂ, ਜਿੰਨੀਆਂ ਸੜਕਾਂ, ਪੁਲ, ਆਪਣੇ ਲੁਧਿਆਣੇ 'ਚ ਗੱਲ ਕਰ ਲਈਏ, ਪੰਜਾਬ 'ਚ ਗੱਲ ਕਰ ਲਈਏ, ਭਾਵੇਂ ਯੂਨੀਵਰਸਿਟੀਆਂ ਹੋਣ, ਭਾਵੇਂ ਏਅਰਪੋਰਟ ਹੋਣ, ਸੜਕਾਂ ਹੋਣ, ਪੁਲ ਹੋਣ, ਹਸਪੀਟਲ ਹੋਣ, ਜੋ ਵੀ ਕੰਮ ਕੀਤੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕੀਤੇ ਆ। ਅੱਜ ਪੰਜਾਬ ਦੇ ਲੋਕ ਇਹਨਾਂ ਨੂੰ ਯਾਦ ਕਰਦੇ ਆ ਕਿ ਅਕਾਲੀ ਦਲ ਕੰਮ ਕਰ ਗਿਆ, ਅਕਾਲੀ ਦਲ ਚੰਗਾ ਸੀ। ਅਸੀਂ ਪਹਿਲਾਂ ਕਾਂਗਰਸ ਦੇ ਭਰਮ ਭੁਲੇਖਿਆਂ ਚ ਆ ਕੇ ਸਰਕਾਰ ਬਣਾਤੀ, ਹੁਣ ਆ ਝਾੜੂ ਵਾਲਿਆਂ ਦੀ ਬਣ ਗਈ, ਡੱਕਾ ਇਹਨਾਂ ਨੇ ਨਹੀਂ ਤੋੜਿਆ। ਸੋ ਬੇਨਤੀ ਕਰਦੇ ਆ ਕਿ ਤਕੜੇ ਹੋ ਕੇ ਲੜਾਈਆਂ ਲੜੀਏ, ਪਾਰਟੀ ਦੇ ਮੋਰਚੇ ਅਸੀਂ ਜਿੱਤੀਏ, ਤਾਂ ਕਿ ਆਉਣ ਵਾਲਾ ਸਮਾਂ ਸਾਡਾ ਹੋਵੇ, ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਹੋਵੇ, ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣਨ। ਸੋ ਮੈਂ ਇੱਕ ਵਾਰ ਫੇਰ ਸਮੁੱਚੀ ਸੰਗਤ ਦਾ, ਸਾਡੇ ਸਾਰੇ ਵਰਕਰ ਸਾਹਿਬਾਨਾਂ ਦਾ, ਸਾਡੇ ਤਿੰਨੇ ਹਲਕਿਆਂ ਚਾਰੇ ਹਲਕਿਆਂ ਚੋਂ ਪਹੁੰਚੀ ਜਿੰਨੀ ਸੰਗਤ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਤਕੜੇ ਹੋ ਕੇ ਇਸ ਲੜਾਈ 'ਚ ਸਾਥ ਦੇਣ ਪਹੁੰਚੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪੜ੍ਹ ਲਿਆ, ਪੜ੍ਹ ਲਿਆ, ਸਾਰਾ ਵਧੀਆ ਹੋ ਗਿਆ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ, ਹਲਕਾ ਇੰਚਾਰਜ ਰਾਏ ਪਾਇਲ, ਉਹ ਆਪਣੇ ਸਾਥੀਆਂ ਦੀ ਹਾਜ਼ਰੀ ਲਵਾਉਣ ਥੋੜੇ ਸਮੇਂ ਦੇ ਵਿੱਚ।
ਬਹੁਤ ਹੀ ਸਨਮਾਨ।